ਸਤ ਸੰਗਤ, ਕਿਸੇ ਬੰਦੇ ਨੇ ਪੱਗ ਨੂੰ ਸਵਾਲ ਕੀਤਾ, ਇਹ ਪੱਗ ਜੇ ਕਿਤੇ ਕਿਸੇ ਦਾ ਝੱਗਾ ਪਾਟਦਾ ਏ ਤਾਂ ਲੜਾਈ ਵੱਧਦੀ ਨਹੀਂ, ਕਿਸੇ ਦਾ ਲੱਤ ਕਿਸੇ ਦੀ ਕਿਸੇ ਦਾ ਹੱਥ ਕਿਸੇ ਦੀ ਲੱਤ ਵੱਢੀ ਜਾਵੇ ਤਾਂ ਵੀ ਲੜਾਈ ਦਾ ਰਾਜੀਨਾਮਾ ਹੋ ਜਾਂਦਾ ਹੈ, ਬੰਦਾ ਮਰ ਜਾਏ ਤਾਂ ਵੀ ਸਮਝੌਤਾ ਹੋ ਜਾਂਦਾ ਹੈ, ਪਰ ਇਹ ਪੱਗ ਜੇ ਕਿਸੇ ਦੇ ਸਿਰੋਂ ਤੂੰ ਲੱਥ ਜਾਵੇਂ, ਪਰ ਛੇਤੀ ਕਿਤੇ ਰਾਜੀਨਾਮੇ ਨਹੀਂ ਹੁੰਦੇ ਹੈ ਤਾਂ ਤੂੰ ਵੀ ਕੱਪੜਾ ਹੀ ਹੈ, ਤੇਰੇ ਵਿੱਚ ਕਿਹੜਾ ਖਾਸ ਗੁਣ ਹੈ? ਪੱਗ ਬੋਲਦੀ ਆ। ਸਰਦਾਰ ਇੰਦਰਜੀਤ ਸਿੰਘ ਜੀ ਗੋਗੋਵਾਣੀ ਸਾਹਿਬ ਸਾਡੇ ਪਿਆਰੇ ਮਿੱਤਰ ਨੇ, ਉਹਨਾਂ ਦੀ ਲਿਖਤ ਹੈ। ਪੱਗ ਕਹਿੰਦੀ ਮੈਂ ਕੱਪੜਾ ਨਹੀਂ ਪੰਜ ਸੱਤ ਗੱਜ ਦਾ, ਮੈਂ ਬੱਧੀ ਤਾਂ ਬੰਦਾ ਫੱਬਦਾ, ਸੱਚੀ ਕੋਈ ਬਾਦਸ਼ਾਹ ਲੱਗਦਾ, ਧੁੱਪ ਛਾਂ ਤੋਂ ਸਾਂਭਾਂ ਸਰਸੋਲ, ਮੈਂ ਦਸਤਾਰ ਰਹੀ ਹਾਂ ਬੋਲ, ਟੋਪੀ ਸੀ ਗੁਲਾਮ ਲੋਕਾਂ ਲਈ, ਮੰਡੀ ਵਿੱਚ ਨਿਲਾਮ ਲੋਕਾਂ ਲਈ, ਮੈਂ ਤਾਂ ਸੀ ਕੁਹਰਾਮ ਲੋਕਾਂ ਲਈ, ਮੇਰੇ ਲਈ ਹੋਏ ਜੁੱਧ ਤੇ ਘੋਲ, ਮੈਂ ਦਸਤਾਰ ਰਹੀ ਹਾਂ ਬੋਲ। ਇਹ ਦਸਤਾਰਾਂ ਸਾਡੇ ਅਣਖ ਦਾ ਪ੍ਰਤੀਕ ਹੈ। ਦਸਤਾਰ ਦੇ ਅਰਥ ਬਹੁਤ ਲੋਕਾਂ ਨੇ ਕੀਤੇ ਹੈ। ਇਹਦਾ ਇੱਕ ਅਰਥ ਮੈਨੂੰ ਬੜਾ ਪਿਆਰਾ ਲੱਗਦਾ ਹੈ। ਕਿਸੇ ਵਿਦਵਾਨ ਨੇ ਕਿਹਾ ਦਸਤਾਰ ਦਾ ਅਰਥ ਹੈ ਕਿ ਦਸਤਾਰ ਮਤਲਬ ਦਸ ਗੁਰੂਆਂ ਦੀ ਪ੍ਰੇਮ ਨਿਸ਼ਾਨੀ, ਦਸ ਗੁਰੂਆਂ ਦੇ ਪ੍ਰੇਮ ਦਾ ਤੋਹਫਾ। ਦੁਨੀਆ ਦੀਆਂ ਨਿਸ਼ਾਨੀਆਂ ਸਾਂਭਣ ਵਾਲਿਓ, ਕਿਤੇ ਦਸ ਗੁਰੂਆਂ ਦੀ ਪ੍ਰੇਮ ਦੀ ਨਿਸ਼ਾਨੀ ਤੋਂ ਟੁੱਟ ਨਾ ਜਾਇਓ।